ਅੱਜ ਜੋੜ ਸਭਾ ਜਿਹੜੀ ਹੈਗੀ ਹੈ ਉਹ ਚਮਕੌਰ ਸਾਹਿਬ ਆ ਗਈ ਹੈ ਤੇ ਇੱਥੇ ਆਪਣਾ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਹੋ ਗਿਆ। ਸਾਡੇ ਵੱਲੋਂ ਪੂਰੀ ਤਰੀਕੇ ਦੇ ਨਾਲ ਸਿਕਿਉਰਿਟੀ ਦੇ ਬੰਦੋਬਸਤ ਕੀਤੇ ਗਏ ਨੇ। ਸਾਡੇ ਤਿੰਨ ਐਸਪੀ, ਸੱਤ ਡੀਐਸਪੀ ਤੇ ਕਰੀਬ ਸਾਢੇ ਤਿੰਨ ਸੌ ਦੇ ਕਰੀਬ ਜਿਹੜੀ ਫੋਰਸ ਹੈਗੀ ਉਹ ਇੱਥੇ ਸੁਰੱਖਿਆ ਪ੍ਰਬੰਧਾਂ ਵਾਸਤੇ ਲੱਗੀ ਹੋਈ ਹੈ। ਸਿਵਲ ਪਾਰਚਾਤੂ ਜੀ ਸਾਡੇ ਬੰਦੇ ਲੱਗੇ ਹੋਏ ਨੇ। ਕੁਝ ਆਪਾਂ ਬੈਰੀਕੇਡਿੰਗ ਕਰਾਈ ਹੈਗੀ ਪੱਕੇ ਤੌਰ ਤੇ, ਤੇ ਮੈਂ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਉਹ ਬੈਰੀਕੇਡਿੰਗ ਦੀ ਪਾਲਣਾ ਕਰੋ। ਸਾਡਾ ਮੇਨ ਮਕਸਦ ਇਹ ਹੈਗਾ ਕਿ ਜਿਹੜਾ ਸਾਡਾ ਅੰਦਰਲਾ ਜ਼ੋਨ ਹੈਗਾ, ਜਿਹੜਾ ਮੇਨ ਗੁਰਦੁਆਰਾ ਸਾਹਿਬ ਦਾ ਜ਼ੋਨ ਹੈਗਾ, ਉਹਨੂੰ ਆਪਾਂ ਪੈਦਲ ਰੱਖੀਏ ਤੇ ਪਬਲਿਕ ਦੀ ਜਿਹੜੀ ਹੈਗੀ ਕਨਵੀਨੀਅੰਸ ਨੂੰ ਆਪਾਂ ਬਰਕਰਾਰ ਰੱਖੀਏ। ਤੇ ਜਿਹੜੀ ਇਹ ਮੇਨ ਰੋਡ ਹੈਗੀ ਹੈ, ਜਿਹੜੀ ਕਿ ਰੋਪੜ ਵੱਲ ਨੂੰ ਜਾਂਦੀ ਹੈਗੀ ਚਮਕੌਰ ਸਾਹਿਬ ਤੋਂ, ਉੱਤੇ ਆਪਾਂ ਹੈਵੀ ਵਹੀਕਲ ਦਾ ਮੂਵਮੈਂਟ ਜਿਹੜਾ ਕੱਲ੍ਹ ਤੋਂ ਬੰਦ ਕਰਾਂਗੇ। ਤੇ ਉਹਦੇ ਵਾਸਤੇ ਵੀ ਬੇਨਤੀ ਹੈ ਕਿ ਜਿਹੜੇ ਹੈਵੀ ਵਹੀਕਲ ਵਾਲੇ ਹੈਗੇ ਨੇ, ਟਿੱਪਰ ਜਾਂ ਟਰੱਕ ਵਾਲੇ ਹੈਗੇ ਨੇ, ਉਹ ਪਹਿਲਾਂ ਜਿਹੜੇ ਸਾਡੇ ਵੱਲੋਂ ਡਾਇਵਰਜਨ ਪਲਾਨ ਕੀਤੇ ਗਏ ਨੇ ਉਹਨਾਂ ਨੂੰ ਪਾਲਣਾ ਕਰਦੇ ਹੋਏ ਬਾਹਰੋਂ ਹੀ ਜਾਣ। ਤੇ ਪਬਲਿਕ ਨੂੰ ਬੇਨਤੀ ਹੈਗੀ ਕਿ ਜਿਹੜੇ ਲੰਗਰ ਲਗਾਏ ਗਏ ਨੇ ਉਹ ਸਾਈਡ ਵਿੱਚ ਰੱਖਣ ਤਾਂ ਜੋ ਲੋਕਾਂ ਨੂੰ ਆਉਣ ਜਾਣ ਵਿੱਚ ਦਿੱਕਤ ਨਾ ਹੋਵੇ। ਇੱਥੇ ਸਾਡੇ ਵੱਲੋਂ ਪੈਟਰੋਲਿੰਗ ਡਿਊਟੀਆਂ, ਕੁਛ ਨਾਕੇ ਡਿਊਟੀਆਂ ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਸਿਵਲ ਪਾਰਚਾਤ ਵਿੱਚ ਬੰਦੇ ਲਗਾਏ ਨੇ। ਆਪਾਂ ਮੈਨੇਜਮੈਂਟ ਦੇ ਨਾਲ ਜਿਹੜੀ ਹੈਗੀ ਹੈ, ਗੁਰਦੁਆਰਾ ਪ੍ਰਬੰਧਕ ਜਿਹੜੀ ਹੈਗੀ ਹੈ, ਉਹਨਾਂ ਦੇ ਨਾਲ ਆਪਾਂ ਮੀਟਿੰਗ ਕਰ ਲਈ ਹੈਗੀ ਹੈ ਔਰ ਸਿਵਲ ਜਿਹੜਾ ਪ੍ਰਸ਼ਾਸਨ ਹੈਗਾ ਉਹਨਾਂ ਦੇ ਨਾਲ ਵੀ ਮੀਟਿੰਗ ਕਰ ਲਈ ਹੈ ਔਰ ਸਾਰੇ ਜਿਹੜੇ ਹੈਗੇ ਨੇ ਪ੍ਰਬੰਧ ਆਪਾਂ ਪੂਰੇ ਕਰ ਲਏ ਹੈਗੇ।
ਸਰ, ਪਾਰਕ
ਮੋਰਿੰਡਾ ਸਾਈਡ ਤੋਂ ਜਿਹੜੀ ਟ੍ਰੈਫਿਕ ਆਉਂਦੀ ਹੈ ਉਹਦੇ ਵਾਸਤੇ ਤੇ ਆਪਾਂ ਜਿਹੜਾ ਸਾਡਾ ਮੰਡੀ ਹੈਗੀ ਹੈ ਉੱਥੇ ਆਪਾਂ ਪਾਰਕਿੰਗ ਦੀ ਵਿਵਸਥਾ ਕੀਤੀ ਹੋਈ ਹੈ। ਇਸ ਤੋਂ ਇਲਾਵਾ ਸਾਡੇ ਵਾਸਤੇ ਮੇਨ ਪ੍ਰੋਬਲਮ ਆਉਂਦੀ ਜਿਹੜੀ ਰੋਪੜ ਤੋਂ ਰੋਡ ਆ ਰਹੀ ਹੈਗੀ ਹੈ, ਉਹ 'ਤੇ ਸਾਨੂੰ ਪ੍ਰੋਬਲਮ ਆਉਂਦੀ ਹੈਗੀ ਹੈ। ਬਟ ਵਿਚਕਾਰ ਆਪਾਂ ਕੁਝ ਪਲੇਸਿਸ ਆਈਡੈਂਟੀਫਾਈ ਕੀਤੀਆਂ ਹੋਈਆਂ ਨੇ ਜਿਹੜੀ ਕਿ ਇਰੀਗੇਸ਼ਨ ਡਿਪਾਰਟਮੈਂਟ ਦੀਆਂ ਹੈਗੀਆਂ ਨੇ, ਉੱਥੇ ਵਹੀਕਲ ਦੇ ਪਾਰਕਿੰਗ ਦਾ ਹੈਗਾ। ਔਰ ਉਸ ਤੋਂ ਇਲਾਵਾ ਜਿਹੜਾ ਹੋਰ ਵੀ ਸਾਡੇ ਕੋਲ ਥੋੜ੍ਹੇ ਬਹੁਤੇ ਸਪੇਸਿਸ ਹੈਗੇ ਨੇ, ਉੱਥੇ ਆਪਾਂ ਪਾਰਕਿੰਗ ਦੇ ਪ੍ਰਬੰਧ ਕੀਤਾ ਹੋਇਆ। ਮੈਂ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਥੋੜ੍ਹੀ ਜਿਹੀ ਤੁਹਾਨੂੰ ਖੇਚਲ ਆਊਗੀ, ਪੈਦਲ ਚੱਲ ਕੇ ਜਾਣਾ ਪਏਗਾ, ਬਟ ਜਿੱਥੇ ਤੁਹਾਨੂੰ ਪਾਰਕਿੰਗ ਦਾ ਪਲੇਸ ਦਿੱਤਾ ਹੋਇਆ ਉੱਥੇ ਡੈਜ਼ਿਗਨੇਟਡ ਪਲੇਸ 'ਤੇ ਤੁਸੀਂ ਪਾਰਕਿੰਗ ਕਰੋ ਔਰ ਉਸ ਤੋਂ ਬਾਅਦ ਅੰਦਰਲੇ ਜ਼ੋਨ ਵਿੱਚ ਪੈਦਲ ਰੱਖਿਆ ਹੈਗਾ, ਉਹਨੂੰ ਪੈਦਲ ਹੀ ਜਿਹੜਾ ਹੈਗਾ ਤੁਸੀਂ ਉਹਦਾ ਆਨੰਦ ਮਨਾਓ। ਸਾਨੂੰ ਫੋਰਸ ਦੀ ਕਾਫੀ ਰਹਿੰਦੀ ਹੈਗੀ ਹੈ, ਥਾਣਿਆਂ ਵਿੱਚ ਵੀ ਫੋਰਸ ਜਿਹੜੀ ਹੈਗੀ ਘੱਟ ਹੈਗੀ ਹੈ। ਇੱਕ ਸਾਮੰਜਸ ਜਿਹੜਾ ਹੈਗਾ, ਇੱਕ ਬੈਲੈਂਸ ਬਣਾ ਕਰਕੇ ਰੱਖਣਾ ਪੈਂਦਾ ਹੈਗਾ ਕਿ ਥਾਣੇ 'ਚ ਤਫਤੀਸ਼ ਔਰ ਜਿਹੜੀ ਹੋਰ ਦੂਜੀ ਸਿਕਿਉਰਿਟੀ ਡਿਊਟੀਜ਼ ਹੈਗੀਆਂ ਨੇ ਉਹ ਵੀ ਪ੍ਰੋਪਰਲੀ ਹੁੰਦੀਆਂ ਰਹਿਣ। ਤੇ ਜਿਹੜੀ ਤੁਹਾਡੀ ਡਿਮਾਂਡ ਹੈਗੀ ਉਹ ਮੈਂ ਧਿਆਨ ਵਿੱਚ ਰੱਖੂੰਗਾ ਔਰ ਜਦੋਂ ਵੀ ਸਾਡੇ ਕੋਲ ਫੋਰਸ ਅਵੇਲੇਬਲ ਹੁੰਦੀ ਹੈ ਆਪਾਂ ਉਹਨੂੰ ਜ਼ਰੂਰ ਪੂਰਾ ਕਰਾਂਗੇ।
ਸਰ, ਇਤਿਹਾਸ ਆਮ ਸੰਗਤ ਨੂੰ ਦਿੱਕਤ ਪਰੇਸ਼ਾਨੀ ਨਾ ਹੋਵੇ, ਉਸ ਦੇ ਬਾਬਤ ਕੀ ਸਰ?
ਨਹੀਂ, ਉਹਦੇ ਵਾਸਤੇ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਜਿਹੜੀ ਪ੍ਰਬੰਧਕ ਕਮੇਟੀ ਹੈਗੀ ਹੈ ਉਹਨਾਂ ਦੇ ਨਾਲ ਸਾਡੀ ਮੀਟਿੰਗ ਹੋ ਗਈ ਹੈ। ਆਪਾਂ ਉਹਨਾਂ ਦੇ ਵਾਸਤੇ ਵੱਖਰਾ ਇੱਕ ਰਾਹ ਬਣਾਇਆ ਹੋਇਆ ਅੰਦਰ ਜਾਣ ਵਾਸਤੇ, ਬਾਹਰ ਲਿਆਉਣ ਵਾਸਤੇ। ਥੋੜ੍ਹਾ ਬਹੁਤਾ ਇੱਕ ਮੂਮੈਂਟ 'ਤੇ ਕੁਝ ਨਾ ਕੁਝ ਪ੍ਰੋਬਲਮ ਕਈ ਵਾਰੀ ਆਉਂਦੀ ਹੈਗੀ ਹੈ, ਬਟ ਉਹ ਆਪਾਂ ਇਨਸ਼ੋਰ ਕਰਾਂਗੇ ਕਿ ਬਹੁਤ ਹੀ ਥੋੜ੍ਹੇ ਟਾਈਮ ਵਾਸਤੇ ਹੋਵੇ, ਥੋੜ੍ਹੇ ਟਾਈਮ ਵਾਸਤੇ ਸੰਗਤਾਂ ਨੂੰ ਪ੍ਰੋਬਲਮ ਆਵੇ, ਅਦਰਵਾਈਜ਼ ਸਾਡਾ ਮੂਵਮੈਂਟ ਲਗਾਤਾਰ ਚੱਲਦਾ ਰਹੂਗਾ ਔਰ ਲੋਕੀ ਜਿਹੜੇ ਹੈਗੇ ਦਰਸ਼ਨ ਕਰਦੇ ਰਹਿਣਗੇ।